ਚੈੱਕ ਕਰ ਸਕਦੇ ਕਰਮਾਂ ਵਾਲੀ ਦਾ ਪਿੱਠ ਪੂੜਾ। ਤੋਰ ਦੇ ਭਰਾ, ਲੰਮੀ ਤੋਰ ਦੇ। ਲੋ ਜੀ, ਥਣ ਥੁਣ ਕਰਮਾਂ ਵਾਲੀ ਦਾ ਸੋਹਣਾ, ਹਲੇ ਲੇਵਾ ਬਣਾਈ ਜਾਂਦੀ ਆ ਹੋਰ ਹਨਾ। ਠੀਕ ਹੈ ਜੀ। ਲੋ ਜੀ, ਕੱਦ ਕਾਠ ਬਾਈ ਦੇ। ਕੋਈ ਨਾ ਬਈ, ਬੜਾ ਖਿੱਚ ਕੇ ਰੱਖ। ਲੋ ਜੀ, ਚੈੱਕ ਕਰ ਸਕਦੇ ਹੋ ਨੇੜ ਤੋਂ। ਲੈ ਚੱਲ, ਲੈ ਚੱਲ ਭਰਾ, ਥੋੜਾ ਜਿਹਾ ਡਰਦੀ ਹੈ ਕੈਮਰੇ ਤੋਂ। ਲੋ ਜੀ, ਚੈੱਕ ਕਰ ਸਕਦੇ ਭਰਾ। ਬੰਨ ਦੇ ਬਈ, ਬੰਨ ਦੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਮੱਝਾਂ ਵਿਕਾਊ ਆ ਜੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਕੋਲ ਦੋ ਗੱਭਣ ਮੱਝਾਂ ਸੂਣ ਵਾਲੀਆਂ, ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਬਾਈ ਜੀ ਆਪਣਾ?
ਨਾਂ ਹੈਗਾ ਜੀ ਵਿੱਕੀ।
ਪਿੰਡ? ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ?
ਨਾਂ ਪੋਲੀ।
ਪਿੰਡ?
ਪਿੰਡ ਰਾਮਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੈ ਜਾਂਦਾ।
ਠੀਕ ਹੈ। ਮੱਝ ਦੀ ਜਾਣਕਾਰੀ ਦਿਓ ਬਾਈ, ਕਿਵੇਂ ਸੂਏ ਸੂਣਾ ਜੀ?
ਇਹਨੇ ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ ਜੀ?
ਹਾਂਜੀ।
ਪਿਛਲੇ ਸੂਏ ਦੁੱਧ?
ਦੁੱਧ ਇਹਨੇ ਦਿੱਤਾ ਜੀ ਆਪਣਾ ਚੌਦਾਂ ਪੰਦਰਾਂ ਕਿਲੋ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਇਹਦੇ ਹਫਤਾ ਰਹਿੰਦਾ ਜੀ।
ਹਫਤਾ ਰਹਿੰਦਾ। ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਹੀ ਦੱਸਾਂਗੇ।
ਜਾਇਜ਼ ਹੀ ਹੋਊਗਾ ਜੀ?
ਹਾਂਜੀ।
ਤੋਰ ਦੋ ਭਰਾ। ਲਓ ਭਰਾ, ਦੇਖ ਸਕਦੇ ਹੋ, ਹਫ਼ਤਾ ਦਸ ਦਿਨ ਰਹਿੰਦੇ ਆ। ਥਣ ਤੁਹਾਨੂੰ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਲਓ ਜੀ, ਬਾਕੀ ਤੁਹਾਨੂੰ ਦਿਖਾਉਣਾ ਤੋਰਾ ਤਾਰਾ। ਆ ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਕਰਮਾਂ ਵਾਲੀ ਦਾ ਪਿੱਠ ਪੂੜਾ। ਤੋਰ ਦੇ ਭਰਾ, ਲੰਮੀ ਤੋਰ ਦੇ। ਲਓ ਜੀ, ਥਣ ਥੁਣ ਕਰਮਾਂ ਵਾਲੀ ਦਾ ਸੋਹਣਾ, ਹਲੇ ਲੇਵਾ ਬਣਾਈ ਜਾਂਦੀ ਆ ਹੋਰ ਹਨਾ। ਠੀਕ ਹੈ ਜੀ। ਲਓ ਜੀ, ਕੱਦ ਕਾਠ ਬਾਈ ਦੇ। ਕੋਈ ਨਾ ਬਈ, ਬੜਾ ਖਿੱਚ ਕੇ ਰੱਖ। ਲਓ ਜੀ, ਚੈੱਕ ਕਰ ਸਕਦੇ ਹੋ ਨੇੜ ਤੋਂ। ਲੈ ਚੱਲ, ਲੈ ਚੱਲ ਭਰਾ, ਥੋੜਾ ਜਿਹਾ ਡਰਦੀ ਹੈ ਕੈਮਰੇ ਤੋਂ। ਲਓ ਜੀ, ਚੈੱਕ ਕਰ ਸਕਦੇ ਭਰਾ। ਬੰਨ ਦੇ ਬਈ, ਬੰਨ ਦੇ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਆਪਾਂ ਤੁਹਾਨੂੰ ਝਾਤੀ ਇੱਕ ਵਾਰ ਹੋਰ ਲੇਵੇ ਤੇ ਮਰਵਾ ਦਿੰਦੇ ਹਾਂ ਜੀ। ਲਓ ਜੀ, ਚੈੱਕ ਕਰ ਸਕਦੇ ਭਰਾ। ਲੈ ਵੀ ਦੂਜੀ ਸਾਈਡ ਚੈੱਕ ਕਰ ਸਕਦੇ ਭਰਾ। ਸਾਈਡਾਂ ਚੈੱਕ ਕਰਨ ਨਾੜਾਂ ਦੁੱਧ ਵਾਲੀਆਂ, ਥਣ ਬਹੁਤ ਸੋਹਣਾ। ਠੀਕ ਹੈ ਜੀ। ਫੇਸ ਬਿਊਟੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਜੀ। ਬਾਈ ਦਾ ਨੰਬਰ ਟਾਈਟਲ ਵਿੱਚ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜੀ ਜਾਣਕਾਰੀ, ਕਿਵੇਂ ਸੂਈ ਸੂਣਾ?
ਹਾਂਜੀ, ਇਹਨੇ ਜੀ ਆਪਣੇ ਦੂਜੇ ਸੂਏ।
ਠੀਕ ਹੈ, ਕਿੰਨੇ ਦਿਨ ਬਾਕੀ ਹੈ ਜੀ?
ਬਾਕੀ ਇਹਦੇ ਚਾਰ ਪੰਜ ਦਿਨ ਹੀ ਬਾਕੀ।
ਠੀਕ ਹੈ, ਪਿਛਲੇ ਸੂਏ ਦੁੱਧ ਦਾ ਰਿਕਾਰਡ?
ਦੁੱਧ ਇਹਨੇ ਬਾਰਾਂ ਤੇਰਾਂ ਦਿੱਤੇ।
ਠੀਕ ਆ, ਕੀ ਰੇਟ ਆ ਭਰਾ, ਪਹਿਲਾਂ ਹੀ ਦੱਸ ਦਿਓ।
ਰੇਟ ਇੱਕ ਪੰਜ ਹੈ ਜੀ।
ਇੱਕ ਲੱਖ ਪੰਜ ਹਜ਼ਾਰ।
ਹਾਂਜੀ।
ਉਹ ਭਰਾ ਚੈੱਕ ਕਰ ਸਕਦੇ ਹੋ ਥਾਣ ਕਰਮਾਂ ਵਾਲੀ ਦੇ। ਠੀਕ ਹੈ ਜੀ, ਤੋੜ ਦੋ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਆ। ਠੀਕ ਹੈ ਜੀ, ਹਲੇ ਲਾਹੀ ਜਾਂਦੀ ਆ, ਢਿੱਲਾਂ ਢੁੱਲਾਂ ਬਹੁਤ ਪਈਆਂ ਕਰਮਾਂ ਵਾਲੀ ਦੇ। ਲਓ ਜੀ, ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਲਓ ਜੀ, ਪਿੱਠ ਪੁੜਾ। ਲਓ ਜੀ, ਕਿਵੇਂ ਬਾਈ, ਧਾਰ ਧੂਰ ਪੋਲੀ ਆ ਪੂਰੀ ਇਹਦੀ?
ਧਾਰ ਧੂਰ ਪੂਰੀ ਪੂਰਲੀ ਹੈ।
ਠੀਕ ਹੈ ਜੀ, ਤੋਰ ਦੋ, ਤੋਰ ਦੋ।
ਭਰ ਦੀ ਹੋਰ ਸਭ ਗਾਰੰਟੀ ਹੈ।
ਗਾਰੰਟੀ ਹੈ ਜੀ।
ਹਾਂਜੀ।
ਲਓ ਜੀ, ਠੀਕ ਹੈ ਜੀ। ਲਓ ਭਰਾ, ਚੰਗਾ ਕੱਦ ਵੱਡਾ, ਫੇਸ ਚੈੱਕ ਕਰ ਸਕਦੇ ਹੋ ਜੀ। ਲਓ ਜੀ, ਲਓ ਜੀ, ਸਿੰਗੀ ਸੁੰਗੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਦੋ ਮੱਝਾਂ ਬਾਈ ਕੋਲ ਵਿਕਾਊ ਆ ਜੀ। ਠੀਕ ਹੈ ਜੀ, ਇੱਕ ਤੁਹਾਨੂੰ ਵਿਖਾਤੀ ਤੇ ਇੱਕ ਆ ਦੂਜੀ ਝੋਟੀ ਆ। ਫੇਸ ਬਿਊਟੀ ਫੇਰ ਚੈੱਕ ਕਰ ਸਕਦੇ ਹੋ। ਲਓ ਜੀ, ਥਾਣੇ ਇੱਧਰਲੀ ਸਾਈਡ ਚੈੱਕ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ ਬਾਈ, ਮਾਣ ਤਾਣ ਹੋ ਜੂ?
ਬਸ ਵਿੱਚੋਂ ਥੋੜਾ ਘਣਾ ਹੀ ਹੋਊਗਾ, ਬਾਹਲਾ ਨਹੀਂ।
ਥੋੜਾ ਤਾਂ ਨਹੀਂ ਕਰੇਗਾ?
ਹਾਂਜੀ।
ਠੀਕ ਹੈ, ਥਾਣ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ, ਦੋ ਝੋਟੀਆਂ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.